ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਸਵਾਈਆਂ ਦਾ ਇਹ ਵਾਦਾ ਵੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੀ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9592628977।
ਠੀਕ ਹੈ।
ਹਾਂਜੀ।
ਐਤਕੀਂ ਕਾਫੀ ਦਿਨ ਪਾਤੇ ਜੀ।
ਐਤਕੀਂ ਨਾ ਥੋੜਾ ਕੰਮ ਹੀ, ਉਹਦੇ ਵਿੱਚ ਰੁੱਝੇ ਰਹੇ ਥੋੜਾ ਜਿਹਾ।
ਅੱਛਾ। ਠੀਕ ਹੈ।
ਇੱਕ ਰਾਤੀ ਉਸ ਤਰ੍ਹਾਂ ਵੀਡੀਓ ਬਣਾਉਣ ਦਾ ਇਰਾਦਾ ਤਾਂ ਨਹੀਂ, ਰਾਤੀ ਵੀ 11, 11:30 ਵਜੇ ਤੁਹਾਨੂੰ ਫੋਨ ਲਾਇਆ ਹੈ।
ਆਹੋ, ਉਦੋਂ ਤੁਸੀਂ ਲੇਟ ਹੀ ਫੋਨ ਕੀਤਾ ਸੀ।
ਤੇ ਚਲੋ ਤੁਸੀਂ ਵੀ ਟਾਈਮ ਦੇ ਦਿੱਤਾ, ਧੰਨਵਾਦ ਤੁਹਾਡਾ ਵੀ।
ਠੀਕ ਹੈ। ਤੇ ਚਲੋ ਫਿਰ ਕਿੰਨੀਆਂ ਅੱਜ?
ਅੱਜ ਆਪਣੇ ਕੋਲ ਦੋ ਜੇ ਵੀਰ ਜੀ, ਦੋਵੇਂ ਤਾਜ਼ੀਆਂ ਸੂਈਆਂ ਜੀ।
ਦੋ ਹੈ। ਹੈਗੀਆਂ ਚਾਰ ਆ, ਪਰ ਦਿਖਾਉਣੀਆਂ ਦੋ ਹੀ ਆ ਹਨਾ।
ਇਹ ਦੋ ਤਿਆਰ ਕਰਕੇ ਪਾਵਾਂਗੇ ਬਾਕੀ।
ਉਹ ਗੱਭਣਾ ਆ, ਉਹ ਤੁਹਾਨੂੰ ਇਸ ਤਰ੍ਹਾਂ ਇੱਕ ਵਾਰੀ ਦਿਖਾ ਦਿੰਨੇ ਆ। ਇਹ ਜਿੱਦਣ ਕਹਿੰਦੇ ਤਿਆਰ ਹੋਈਆਂ ਤੇ ਉਦਣ ਪਾਵਾਂਗੇ।
ਆ ਵੀ ਵੀਰ ਜੀ ਚਵਾ ਕੇ ਫਿਰ ਵੈੜ ਦਵਾਂਗੇ ਵੀਰ ਜੀ, ਇਹਦੀ ਫੁੱਲ ਗਰੰਟੀ ਹੈ।
ਠੀਕ ਆ। ਕੱਚੀਆਂ ਵਾ ਜੇ ਦੋਵੇਂ। ਇਹ ਵੀ ਹੈਗੀਆਂ ਦੋਵੇਂ ਗਰਮੀਆਂ ਵਾਲੀਆਂ ਵਾ, ਜਰਸੀ ਗਾਵਾਂ ਵਾ ਜਿਹੜੀਆਂ ਦੋਵੇਂ ਕ੍ਰੋਸ 'ਚ।
ਹਾਂਜੀ ਹਾਂਜੀ ਵੀਰ ਜੀ,
ਤੇ ਆ ਵੀ ਜਿਹੜੀਆਂ ਗਰਮੀਆਂ ਵਾਲੀਆਂ ਹੀ ਆ ਦੋਵੇਂ। ਪਹਿਲਾਂ ਆਹੀ ਦਿਖਾ ਦਈਏ ਫਿਰ।
ਇਹੋ ਵਿਖਾ ਦਿੰਦੇ ਵੀਰ ਜੀ।
ਚੰਗੇ ਕੱਦ ਕਾਠ 'ਚ ਆ ਤੇ ਹਵਾਨਾ ਗਾਂ ਨੂੰ ਚੰਗਾ ਬਣਾਇਆ ਵਾ ਇਹਨੇ। ਆਹ ਦੇਖ ਸਕਦੇ ਚੰਗੇ ਗੈਪ ਤੇ ਥਣ ਆ ਦੂਰ ਦੂਰ। ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਕੱਲ ਦੀ ਸੂਈ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਮਗਰ ਵੱਛਾ ਜੀ ਇਹਦੇ।
ਮਗਰ ਕੀ ਆ ਗਿਆ ਇਹਦੇ? ਨਾੜੂ ਆਪਾਂ ਦੇਖ ਸਕਦੇ ਬਿਲਕੁਲ ਨਾਲ ਗਿੱਲਾ ਹੀ ਆ ਜਿਹਨੇ।
ਇਹ ਕੂਲਾ ਬੱਚਾ ਵੀਰ ਜੀ।
ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ 20 ਕਿਲੋ ਚਵਾ ਜਾਊਗੀ ਵੈਸੇ।
ਅੱਛਾ, 20 ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਆਇਆ ਵੀਰ ਜੀ, ਜਿਸ ਤਰ੍ਹਾਂ ਕੋਈ ਮਰਜ਼ੀ ਦੋਵੇ ਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਹੇ।
ਉਸ ਤਰ੍ਹਾਂ ਠੰਡੀ ਧੀਰੀ ਜੀ? ਠੀਕ ਹੈ। ਠੀਕ ਹੈ ਜੀ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਤਾਜੀ ਸੂਈ ਆ। ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਵੇਲ ਦੀ ਚੰਗੀ ਆ ਤੇ ਹੈਗੀ ਵੀ ਜਿਹੜੀ ਗਰਮੀਆਂ 'ਚ ਹੀ ਚੋਣ ਵਾਲੀ ਆ।
ਧਾਰਾਂ ਮਰਾ ਦਈਏ ਵੀਰ ਜੀ।
ਦਿਖਾ ਦਿਓ, ਦਿਖਾ ਦਿਓ। ਆਹ ਦੇਖ ਸਕਦੇ ਬੱਚਾ ਥੱਲੇ ਛੱਡਤਾ ਆ। ਇਹ ਪੂਰੀ ਪ੍ਰੋਪਰ ਦੁੱਧ ਚੁੰਘਣ ਦੀ ਜਾਂਚ ਨਹੀਂ ਆ ਬੱਚਿਆਂ ਨੂੰ।
ਰਾਦੀ ਵਿੱਚ ਤਾਂ
ਦਿਖਾ ਦਿਓ। ਆ ਪਿੱਛੇ ਸੁਣਾਉਂਦਾ ਆਪਾਂ ਪੀਲਾ ਜੇ ਬੋਲਾ ਹੀ ਦੇਖ ਸਕਦੇ ਹਾਂ।
ਇਹ ਵੇਲੇ ਵਿੱਚ ਖੱਟਾ ਬੋਲਾ ਹੈ।
ਇਹ ਪੂਰਾ ਖੱਟਾ ਬੋਲਾ ਹੈ। ਠੀਕ ਹੈ ਜੀ, ਬਿਲਕੁਲ ਮੋਟੀ ਧਾਰ ਆ ਤੇ ਸਾਫ਼ ਧਾਰ ਆ। ਤੇ ਮੇਨ ਵਾਧਾ ਇਹ ਆ ਵੀ ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ ਤੇ ਕੋਈ ਕੁਛ ਨਹੀਂ।
ਐ ਠੰਡੀ ਸੀਲ ਵੀਰ ਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਬੈਠਾ ਰਵੇ ਥੱਲੇ।
ਤੇ ਮੁੱਲ ਫਿਰ ਇਹਦਾ
ਇਹਦਾ ਮੁੱਲ ਵੀਰ ਜੀ 75 ਦਾ ਕਰ ਲਈਏ,
70 ਕਰ ਦਈਏ।
70 ਕਰ ਲਈਏ,
ਹਾਂਜੀ, ਕਿ ਹੋਰ ਕਰ ਦਈਏ ਮਾਨ?
ਕਰਾ ਲਓ ਹੋਰ ਮਾਰ
5 ਹੀ ਛੱਡ ਦਈਏ ਫਿਰ ਹੋਰ।
ਪੰਜ ਛੱਡਣਾ ਜ਼ਿਆਦਾ ਨਾ ਹੋ
ਹਾਂਜੀ,
ਪੰਜ ਨਾ ਕਰੋ,
ਜੂਗਾ।
ਨਹੀਂ ਧੱਕਾ ਨਹੀਂ ਹੁੰਦਾ।
ਧੱਕਾ ਹੋਏ ਨਾ ਜੀ। ਨਹੀਂ, ਵੱਛੀ ਬੜੀ ਵੱਡੀ ਏ।
ਵੱਛੀ ਉਤਰਾ ਚੰਗੀ ਆ, ਬਾਕੀ ਕੋਈ ਇਹਨੂੰ ਟਾਈਮ ਨਹੀਂ ਜੇ ਲੱਗਾ ਵੱਛੀ ਨੂੰ, ਆਪਣੀ ਨੂੰ ਜਿਸ ਤਰ੍ਹਾਂ ਮਰਜ਼ੀ ਦੋ ਟਾਈਮ ਚੋਵੇ।
ਕਿੰਨੇ ਦੀ ਦੇਣੀ ਫਿਰ? ਅੱਛਾ, ਠੀਕ ਆ।
ਹਾਂਜੀ,
ਤੇ ਸਹੀ ਹੈ ਵੇਖੀ ਗਈ।
ਤੇ ਬਾਕੀ ਇਹ ਆ ਵੀ ਗਰਮੀਆਂ ਗਰਮੀਆਂ ਇਹਨੇ ਵਧੀਆ ਸਾਰ ਦੇਣਾ ਹੈ।
ਐ ਗਰਮੀਆਂ ਗਰਮੀਆਂ ਵੀਰ ਜੀ, ਇਹ ਨਾਲੇ ਆਈਆਂ ਪੈੜੇ ਜੀ ਸੀ ਤੇ ਤਾਂ ਕਰਕੇ ਸੂਪੀਆਂ ਦਾ ਵੱਛੀ ਨੇ 2 ਦਿਨ ਲੈ ਜਾਣੇ ਇਹ।
ਹਾਂਜੀ, ਅੱਛਾ।
ਹਾਂਜੀ,
ਤੇ ਮਕਾਈਏ ਕਿੰਨੇ ਤੇ ਮਕਾਉਣੀ ਫਿਰ, ਜੈਸ ਨੋ ਕਰੀਏ?
ਤੁਸੀਂ ਕਰਨਾ ਜੋ ਕਰਦੇ ਹੋ।
ਅਸੀਂ ਤਾਂ ਕਰ ਹੀ ਦਿੱਤਾ ਫਿਰ ਜੋ ਕਰਨਾ ਸੀ।
ਘਰ ਤੋਂ
ਬਸ ਠੀਕ ਹੈ, ਕਰਤਾ ਤੇ ਫਿਰ ਕੋਈ ਗੱਲ ਨਹੀਂ।
ਚਲੋ ਜਾਣ ਦੋ, ਕਹਿ ਤਾ ਤੁਸੀਂ ਕੋਈ ਗੱਲ ਨਹੀਂ।
ਅੱਛਾ, ਠੀਕ ਹੈ, 65,000 ਦੀ ਦੇ ਦਿਓ।
ਹਾਂਜੀ, 65,000 ਦੀ ਦੇ ਦਾਂਗੇ, ਬਾਕੀ ਕੋਈ ਵੱਛੀ ਵੇਖ ਕੇ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ,
ਆਪਣੀ ਦੋ ਟਾਈਮ ਵੀਰ ਜੀ ਭਾਵੇਂ ਆਣ ਕੇ ਚੋਵੇ, ਸਾਨੂੰ ਗਾਂ ਤੇ ਮਾਣ ਆ ਵੀਰ ਜੀ।
ਕੱਦ ਕਾਠ ਬੇਲ ਦੀ ਚੰਗੀ ਆ।
ਹਾਂਜੀ,
ਤੇ ਆ ਵੀ ਤਾਜੀ ਸੂਈ ਜੇ?
ਇਹ ਵੀ ਵੀਰ ਜੀ ਰਾਤ ਦੀ ਸੂਈ ਜੀ।
ਅੱਛਾ, ਰਾਤ ਦੀ ਸੂਈ ਆ।
ਹਾਂਜੀ, ਮੈਂ ਨਾ ਇਹਦੀ ਜੇਰ ਵਿੱਚ ਪਈ ਕੋਲ ਹੀ ਆਪਣੀ, ਬਾਕੀ ਥਣ ਵੇਖੋ ਇਹਦਾ ਵੈੜ ਦਾ,
ਜੇਰ ਪ੍ਰੋਪਰ ਪਾਤੀ ਜੀ ਇਹਨੇ? ਠੀਕ ਹੈ ਜੀ, ਜੇਰ ਕੋਲ ਹੀ ਪਈ ਹੈ ਜੀ। ਇਹ ਵੀ ਥੱਲੇ ਚੰਗੀ ਬਣ ਗਈ ਹੈ, ਆਹ ਦੇਖ ਸਕਦੇ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਬੱਚਾ ਜੀ ਵੀਰ ਜੀ,
ਇਹਦੇ ਮਗਰ ਵੀ ਵੱਛਾ ਹੀ ਹੈ।
ਜੇ ਇਹਦੀ ਵੀ ਆਪਣੇ ਕੋਲ ਫੁੱਲ ਹੈਗੀ ਵੀਡੀਓ, ਸਿਰਫ ਨਾ
ਇਹ ਵੀ ਠੰਡੀ ਧੀਰੀ ਹੈ।
ਅੱਛਾ
ਮੋਬਾਈਲ ਨਹੀਂ ਹੈਗੇ ਘਰ, ਤੇ ਮੈਂ ਛੋਟੇ ਮੋਬਾਈਲ ਤੇ ਪਾ ਲਈ, ਮੈਂ ਕਿਹਾ ਜਦੋਂ ਭਾਵੇਂ ਆਊਗਾ ਵੀਰ ਭਰਾ ਉਹਨੂੰ ਵਿਖਾ
ਅੱਛਾ ਅੱਛਾ
ਆ ਬਾਲਟੀ ਫੜਾ ਦਿਓ
ਦਿਆਂਗੇ।
ਅੱਛਾ, ਇਹਦੀ ਵੀ ਵੀਡੀਓ
ਹਾਂਜੀ
ਬਾਲਟੀ।
ਪ੍ਰੋਪਰ ਬਣੀ ਆ।
ਹਾਂਜੀ,
ਠੀਕ ਆ, ਚਲੋ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਜੇਰ ਪ੍ਰੋਪਰ ਪਾਤੀ ਆ।
ਬਾਕੀ ਐ ਵੀ ਜੀ ਇਹ ਵੀ ਠੰਡੀ ਧੀਰੀ, ਇਹਦਾ ਜਵਾਬ ਜੀ ਵੀਰ
ਇਹਦਾ ਜਵਾਬ ਵੀ ਜਿਹੜਾ ਕਹਿੰਦੇ ਵੀ ਦਿਖਾਈ ਦਈਏ। ਮੈਂ ਦੇਖ ਸਕਦਾ ਇਹਦਾ ਬਿਲਕੁਲ ਪੀਲਾ ਬੋਲਾ ਹੀ ਆ ਤੇ ਬਿਲਕੁਲ ਸਾਫ਼ ਚਵਾਈ ਹੈ ਇਹਦੀ ਵੀ। ਹਾਂ ਦੇਖ ਸਕਦੇ ਬਿਲਕੁਲ ਸੰਘਣਾ ਪੀਲਾ ਬੋਲਾ। ਠੀਕ ਹੈ ਜੀ।
ਐ ਵੇਖ ਲਓ, ਇਹ ਜਿੱਤਾ ਜੀ।
ਤੇ ਆਹ ਥਣ ਵੀ ਇਹਦੇ ਆਪਾਂ ਚਾਰੇ ਦੇਖ ਸਕਦੇ ਹਾਂ, ਵੱਖਰੇ ਵੱਖਰੇ ਲੱਗੇ ਆ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਵਿੱਚ ਘਰ ਵਾਲੇ ਤੇ ਵੱਧ ਆਂਦੇ, ਪਰ ਆਪਾਂ ਇਹਦੀ 17-18 ਕਿਲੋ ਦੀ ਗਰੰਟੀ ਦੇਵਾਂਗੇ ਵੈੜ ਦੀ।
ਅੱਛਾ,
ਹਾਂਜੀ ਵੀਰ ਜੀ, ਨਿੱਗਰ ਬਹਾਨੇ ਦੀ ਇੰਨਾ ਵੈੜ ਨੂੰ ਚੋਣਾ ਚਾਹੀਦਾ, ਬੱਚੀ ਪੂਰੀ ਸਾਫ਼ ਹੈ।
ਤੋਰੋ ਫਿਰ ਇਹਨੂੰ।
ਦੇਖੋ ਨਾ ਕਿਤਨਾ ਐ
ਥੱਲੇ ਚੰਗੀ ਬਣ ਗਈ ਆ। ਅੱਜ ਰਾਤ ਹੀ ਸੂਈ ਆ।
ਰਾਤ ਦੀ ਰਾਤ ਦੀ ਜੀ।
ਅੱਜ ਇੱਕੋ ਹੀ ਚਵਾਈ ਹੋਈ ਹੋਣੀ ਇਹਦੀ।
ਹਾਂਜੀ, ਇੱਕੋ ਵਿੱਚ ਚਵਾਈ ਹੋਈ ਹੈ।
ਇਹਦੀ ਜੇਰ ਵੀਰ ਜੀ ਆਪ ਆ
ਆਹ ਜੇਰ ਇਹਦੀ ਪਈ ਜੀ ਪ੍ਰੋਪਰ। ਠੀਕ ਹੈ ਜੀ, ਚਲੋ ਲੈ ਜਾ। ਬਾਕੀ ਹੈਗੇ ਇਹ ਵੀ ਕ੍ਰੋਸ 'ਚ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 60 ਕਰੀਏ, 65 ਕਰੀਏ, 60 ਚ 2000 ਛੱਡ ਦਾਂਗੇ।
60 ਚ ਦੋ ਨਾ ਛੱਡੋ, ਪੰਜ ਪੂਰੇ ਛੱਡੋ।
ਹਾਂਜੀ, ਪੂਰਾ ਸੁਣਾਉਣਾ।
ਹਾਂਜੀ, 54,000 ਦੀ ਦੇ ਦਿਓ।
ਵੇਖ ਲਓ।
ਤੁਸੀਂ
ਚਲੋ ਵੀਰ ਜੀ, ਤੁਸੀਂ ਕਹਿ ਤਾਂ ਦੇ ਦਾਂਗੇ, ਬਾਕੀ ਵੈੜ ਵੇਖ ਕੇ ਕੋਈ ਫੋਨ ਲਾਵੇ।
ਠੀਕ ਹੈ,
ਬੱਚੀਆਂ ਨਹੀਂ ਜੇ ਨੇ ਵਾਲੀਆਂ ਹੈਗੀਆਂ ਤਾਂ ਵੈਸੇ ਚਲੋ ਤੁਸੀਂ ਕਹਿ ਤਾ
ਬਾਕੀ
ਕੋਈ ਨਹੀਂ, ਜਾਣ ਦੋ, ਜਾਇਜ਼ ਹੀ ਜਾਣ ਦੋ।
ਅੱਜ ਚਲ
ਜੇ ਕੋਈ ਜੋੜਾ ਪਾਊਗਾ ਤੇ ਵੀਰ ਦਾ ਥੋੜਾ ਬਹੁਤਾ ਮਾਣ ਕਰ ਦਾਂਗੇ।
ਹਾਂਜੀ, ਮਾਨ ਹੋਰ ਕਰ।
ਇਹ ਉਹਦੇ ਨਾਲ ਗਿਫਟ ਹੀ ਬਣਾਤਾ ਤੁਸੀਂ ਫੇਰ ਹਿਸਾਬ ਨਾਲ।
ਠੀਕ ਹੈ।
ਉਦੋਂ ਵੀ ਵੀਰ ਜੀ ਬੜੇ ਫੋਨ ਆਏ ਵੈੜਾਂ ਦੇ,
ਹਜੇ ਤੁਸੀਂ ਫੋਨ ਬਾਹਰ ਹੀ ਹੋਏ ਤੇ ਉਸੇ ਵੇਲੇ ਵਸੀ
ਅੱਛਾ, ਉਦਣ ਫੋਨ ਆਏ ਪੂਰੇ ਫਿਰ?
ਬਹੁਤ ਜ਼ਿਆਦਾ ਜੀ।
ਤੇ ਫੋਨ
ਠੀਕ ਹੈ ਜੀ।
ਹਾਂਜੀ, ਬਾਕੀ ਤੋਕੜ ਗਾਂ,
ਸਾਨੂੰ 4 ਦਿਨ ਆਉਂਦੇ ਰਹੇ
ਅੱਛਾ
ਤੋਕੜ ਗਾਂ ਆਪਾਂ ਵੀ ਜੀ ਲਿਆਈ ਦੀ ਥੋੜੀ ਜਿਹੀ ਘੱਟ ਆ।
ਅੱਛਾ,
ਅਸੀਂ ਸੱਜਰਾਂ ਦੇ ਜ਼ਿਆਦਾ ਜਾਂ ਵੱਡੀਆਂ ਦੇ ਸ਼ੌਕੀਨ ਆ।
ਠੀਕ ਹੈ ਜੀ।
ਹਾਂਜੀ,
ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ ਦੋਵੇਂ ਤਾਜ਼ੀਆਂ ਸੂਈਆਂ, ਆਪਣੇ ਇੱਥੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਹੀ ਖੜੋ ਜੀ।
ਬਾਕੀ ਤਾਜ਼ੀਆਂ ਤਾਜ਼ੀਆਂ ਜੀ।